ਮੈਂ ਕਿਤੇ ਕਿਤੇ ਸੋਚਦਾ ਹੁੰਨਾ, ਜੇ ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਚੀਫ ਮਿਨਿਸਟਰ ਬਣੇ ਆ, ਚਾਰ ਹੋਰ ਆ ਜਾਂਦੇ। ਤੁਸੀਂ ਦੇਖ ਲਓ ਹੋਣਾ ਕੀ ਸੀ ਪੰਜਾਬ ਦਾ। ਦੇਖੀ ਹੈ ਤੁਸੀਂ ਜਿਹੜੀ ਆਈ ਹੈ ਬੜੀ, ਉਹ ਜਿਹੜੇ ਸ਼ਰਾਬ ਦੇ ਛਿੱਟੇ ਸਾਡੇ, ਜਿਹਨੇ ਨਹੀਂ ਦੇਖੀ ਹੱਥ ਖੜੇ ਕਰੋ, ਜਿਹਨੇ ਦੇਖੀ ਹੈ ਸਾਰੇ। ਹੁਣ ਇੱਕ ਗੱਲ ਦੱਸੋ, ਸੱਚੀ ਵੀਡੀਓ ਹੈ, ਇਹਦੀ ਇਨਕੁਆਇਰੀ ਕਿਉਂ ਨਹੀਂ ਕਰਾਉਂਦਾ? ਆਤਿਸ਼ੀ ਦੀ ਤਾਂ ਕਹਿੰਦਾ ਇੱਕ ਦਿਨ ਚ ਅਸੀਂ ਕਲੀਨ ਚਿੱਟ ਦੇਤੀ, ਤੇ ਹੁਣ ਨਾ ਤਾਂ ਭਾਈ ਰਣਜੀਤ ਸਿੰਘ ਜਿਹੜਾ ਸਿੰਘ ਸਾਹਿਬ ਸੀ ਉਹ ਕਹਿੰਦਾ ਕਿ ਇਹਦੀ ਇਨਕੁਆਇਰੀ ਕਰਾਓ, ਨਾ ਆ ਵਡਾਲਾ ਜਿਹਾ ਜਿਹੜਾ ਹੁਣ ਉਹ ਕੱਢਿਆ ਉੱਥੋਂ ਉਹ ਕਹਿੰਦਾ, ਨਾ ਦਾਦੂਵਾਲ ਕਹਿੰਦਾ, ਨਾ ਮੰਡ ਸਾਹਿਬ ਕਹਿੰਦੇ ਆ ਕਿ ਹੁਣ ਉਹਨਾਂ ਨੂੰ ਕੋਈ ਦਰਦ ਨਹੀਂ, ਕਿਉਂਕਿ ਸਾਰੇ ਰਲੇ ਮਿਲੇ ਹੈ। ਨਿਸ਼ਾਨਾ ਇੱਕੋ ਹੀ ਹੈ ਕਿ ਅਕਾਲੀ ਦਲ, ਅਕਾਲੀ ਦਲ। ਕੱਲ ਨੂੰ ਧਰਮ ਬਾਰੇ ਪਾਪੜੇ ਕਰੂਗਾ ਭਗਵੰਤ ਮਾਨ ਕਰੂਗਾ, ਜਿਹੜੇ ਅਕਾਲ ਤਖਤ ਸਾਹਿਬ ਦੀ ਸੁਪਰੀਮ ਅਥਾਰਟੀ ਨੂੰ ਚੈਲੰਜ ਕਰਦਾ, ਉਹਨੂੰ ਬੋਲਣ ਦੀ ਤਮੀਜ਼ ਹੀ ਨਹੀਂ ਹੈ। ਇਸ ਕਰਕੇ ਮੈਂ ਜਿਹੜਾ ਬੇਨਤੀ ਕਰਨਾ ਹੈ, ਹੁਣ ਕੰਮ ਲੜਾਈ ਸਿਆਸਤ ਦੀ ਨਹੀਂ ਹੈ, ਹੋਂਦ ਦੀ ਹੈ। ਪੰਥਕ ਕਹਿੰਦੇ ਹੈ, ਕਿਉਂ ਨਹੀਂ ਬੋਲਦੇ? ਕਿਉਂਕਿ ਨਾਲ ਉਹ ਤਾਂ ਕਰਾਉਣ ਵਾਲੇ ਆ, ਆਪਾਂ ਹਲੇ ਵੀ ਨਹੀਂ ਪਛਾਣਦੇ। ਮੈਂ ਕਿਤੇ ਕਿਤੇ ਸੋਚਦਾ ਹੁੰਨਾ, ਜੇ ਵੱਡੇ ਬਾਦਲ ਸਾਹਿਬ ਸਿਆਸਤ 'ਚ ਨਾ ਹੁੰਦੇ ਤੇ ਉਹਨਾਂ ਦੀ ਜਗ੍ਹਾ 'ਚ ਜਿਵੇਂ ਹੁਣ ਦੇ ਕਿੰਨੇ ਚੀਫ ਮਿਨਿਸਟਰ ਬਣੇ ਆ, ਚਾਰ ਹੋਰ ਆ ਜਾਂਦੇ। ਤੁਸੀਂ ਦੇਖ ਲਓ ਹੋਣਾ ਕੀ ਸੀ ਪੰਜਾਬ ਦਾ।
ਬਿਹਾਰ ਨਾਲੋਂ ਭੈੜੇ ਹਾਲਾਤ ਹੋ ਜਾਣੇ ਸੀ ਬਾਦਲ ਸਾਹਿਬ।
ਹੁਣ ਦੇਖ ਲਓ, ਮੈਂ ਨਾਂ ਗਿਣਾ ਦੇਣਾ, ਗਿਆਨੀ ਜ਼ੈਲ ਸਿੰਘ ਜੀ ਫਰੀਦਕੋਟ ਦੇ ਹੀ ਹੈ, ਨਿਸ਼ਾਨੀ ਦੱਸ ਦਿਓ ਉਹਨਾਂ ਦੀ। ਆਪਣੇ ਬੇਅੰਤ ਸਿੰਘ, ਦਰਬਾਰਾ ਸਿੰਘ, ਹਰਚਰਨ ਬਰਾੜ, ਕੈਪਟਨ ਅਮਰਿੰਦਰ ਸਿੰਘ, ਬੀਬੀ ਭੱਠਲ, ਤੁਸੀਂ ਦੇਖੋ ਕਿੰਨੇ ਨਾਂ ਗਿਣਾ ਤੇ ਕਿੰਨੇ 20 ਸਾਲ ਦੇ, ਇੱਕ ਨਿਸ਼ਾਨੀ ਨਹੀਂ। ਸਰ ਹਰਚਰਨ ਸਿੰਘ ਬਰਾੜ, ਤੁਸੀਂ ਉਹਨਾਂ ਦੇ ਪਿੰਡ ਦੇ ਕੋਲੋਂ ਦੀ ਟੱਪਦੇ ਹੁੰਦੇ ਸੀ, ਸੇਮ ਨਾਲ ਡੁੱਬਿਆ ਸੀ ਕਿ ਨਹੀਂ? ਆਪਣਾ ਪਿੰਡ ਨਹੀਂ ਕੱਢ ਸਕੇ। ਮੁੱਖ ਮੰਤਰੀ ਰਹੇ ਆ, ਐਡੇ ਐਡੇ ਮੰਤਰੀ ਰਹੇ ਆ, ਕਿਉਂਕਿ ਉਹਨਾਂ ਦੇ ਦਿਲ 'ਚੋਂ ਦਰਦ ਨਹੀਂ। ਉਹ ਰਾਜ ਕਰਨ ਵਾਸਤੇ ਆਉਂਦੇ ਸੀ, ਸੇਵਾ ਕਰਨ ਵਾਸਤੇ ਨਹੀਂ, ਪੰਜਾਬ ਨੂੰ ਤਰੱਕੀ ਦੇ ਰਾਹ 'ਤੇ ਨਹੀਂ। ਵੱਡੇ ਬਾਦਲ ਸਾਹਿਬ ਸੀ ਜਿਹੜਾ ਤੁਸੀਂ ਤੁਹਾਡੇ ਵਿੱਚ ਹੀ ਰਹਿੰਦੇ ਸੀ, ਤੁਸੀਂ ਤੋਂ ਹੁਕਮ ਕਰਦੇ ਸੀ। ਹੁਣ ਜੈਤੋ ਵਾਲਿਓ ਤੁਸੀਂ ਦੇਖ ਲਓ, ਜਿੰਨੇ ਤੁਹਾਡੇ ਪੱਕੇ ਖਾਲੇ ਹੋਏ ਆ ਕਿਹਨੇ ਕੀਤੇ ਆ? ਜਿੰਨੀਆਂ ਨਹਿਰਾਂ ਕਿਹਨੇ ਕੱਢੀਆਂ?
ਜਿੰਨੇ ਗ੍ਰਿਡ ਹੈ ਬਿਜਲੀ ਦੇ ਕਿਹਨੇ ਬਣਾਇਆ? ਜਿੰਨੇ ਸਕੂਲ ਬਣੇ ਆ, ਧਰਮਸ਼ਾਲਾ ਬਣਿਆ। ਮੈਨੂੰ ਯਾਦ ਹੈ ਪਿੱਛੇ ਜੇ ਉਹ ਜਦੋਂ ਮੈਂ ਡਿਪਟੀ ਸੀ, ਤੁਸੀਂ ਮੈਨੂੰ ਸੰਗਤ ਦਰਸ਼ਨ ਬਣਾਇਆ ਸੀ। ਆਪਣੇ ਜਥੇਦਾਰ ਜੀ ਦਾ ਪਿੰਡ ਸੀ ਕਿਹੜਾ? ਦਲ ਸਿੰਘ ਵਾਲਾ, ਜੈਬ ਸਿੰਘ ਜਥੇਦਾਰ ਪੁਰਾਣੇ। ਹਾਂ, ਉਹ ਉਹਨਾਂ ਨੂੰ ਕਹੇ ਮੇਰੇ ਪਿੰਡ ਪਾਣੀ, ਮੈਂ ਉਦੋਂ ਕਹਿੰਦੇ 25 ਕਰੋੜ ਪਤਾ ਕਦੋਂ ਕਿੰਨੇ ਦੀ, ਮੈਂ 40 ਕਰੋੜ ਮੈਂ ਕਿਹਾ ਕੱਢ ਦਿਓ ਯਾਰ। ਹੁਣ ਕਿਸੇ ਜਥੇਦਾਰ ਦੀ ਕੋਈ 35 ਸਾਲ ਬਾਅਦ ਤੁਸੀਂ ਦੇਖੋ ਕੋਈ ਚੀਜ਼ ਛੱਡੀ। ਤੁਸੀਂ ਐਂ ਕਰੋ, ਜੈਤੋ ਹਲਕੇ ਦੇ ਕਿਸੇ ਵੀ ਪਿੰਡ ਚਲੇ ਜਾਓ, ਭਾਵੇਂ ਸੜਕ ਹੈ, ਸਕੂਲ ਹੈ, ਹਸਪਤਾਲ ਹੈ, ਮੋਟਰਾਂ ਦੇ ਕਨੈਕਸ਼ਨ ਹੈ, ਕੁਝ ਵੀ ਚੀਜ਼ ਦੱਸ ਦਿਓ। ਜੇ ਇਹਨਾਂ ਨਾਲ ਅਕਾਲੀ ਦਲ ਹੈ ਤੇ ਆਪਾਂ 10 ਸਾਲ ਗਵਾ ਲਿਆ ਪੰਜਾਬ ਨੂੰ। ਉਹਨਾਂ ਦੇ ਲੋਕਾਂ ਦੇ ਕਹਿਣ ਤੇ ਜਿਹੜੇ ਠੱਗ ਹੈ, ਜਿਹੜੇ ਉਹਨਾਂ ਦਾ ਨਿਸ਼ਾਨਾ ਏਜੰਸੀਆਂ ਦੇ ਬੰਦੇ ਹੈ, ਉਹਨਾਂ ਦੇ ਨਿਸ਼ਾਨਾ ਹੈ ਕਿ ਅਕਾਲੀ ਦਲ ਖਤਮ ਕਰ ਦਿਓ, ਫਿਰ ਅਸੀਂ ਆਵਾਂਗੇ, ਫਿਰ ਲੁੱਟਾਂਗੇ। ਉਹਨਾਂ ਦਾ ਕੋਈ ਸਿੱਖ ਕੌਮ ਪ੍ਰਤੀ ਕੁਛ ਹੈ ਕੋਈ ਦਿਲੋਂ? ਹੁਣ ਇੱਕ ਗੱਲ ਤੁਹਾਡੇ ਸਾਹਮਣੇ ਸਾਹਮਣੇ ਮਿਸਾਲ ਹੈ, ਉਹ ਭਗਵੰਤ ਮਾਨ ਦੀ ਵੀਡੀਓ ਆ ਦੇਖੀ ਹੈ ਤੁਸੀਂ ਜਿਹੜੀ ਆਈ ਹੈ? ਹਾਂਜੀ। ਬੜੀ ਉਹ ਜਿਹੜੇ ਸ਼ਰਾਬ ਦੇ ਛਿੱਟੇ ਸਾਡੇ ਦੇਖੀ, ਜਿਹਨੇ ਨਹੀਂ ਦੇਖੀ ਹੱਥ ਖੜੇ ਕਰੋ, ਕਿ ਜਿਹਨੇ ਦੇਖੀ ਹੈ ਕੱਲ ਸਾਰੇ। ਹੁਣ ਇੱਕ ਗੱਲ ਦੱਸੋ, ਸੱਚੀ ਵੀਡੀਓ ਹੈ, ਇਹਦੀ ਇਨਕੁਆਇਰੀ ਕਿਉਂ ਨਹੀਂ ਕਰਾਉਂਦਾ? ਆਤਿਸ਼ੀ ਦੀ ਤਾਂ ਕਹਿੰਦਾ ਹੈ ਕਿ ਇੱਕ ਦਿਨ ਚ ਅਸੀਂ ਕਲੀਨ ਚਿੱਟ ਦੇਤੀ, ਤੇ ਹੁਣ ਨਾ ਤਾਂ ਭਾਈ ਰਣਜੀਤ ਸਿੰਘ ਜਿਹੜਾ ਸਿੰਘ ਸਾਹਿਬ ਸੀ ਉਹ ਕਹਿੰਦਾ ਕਿ ਇਹਦੀ ਇਨਕੁਆਇਰੀ ਕਰਾਓ, ਨਾ ਆ ਵਡਾਲਾ ਜਿਹਾ ਜਿਹੜਾ ਹੁਣ ਉਹ ਕੱਢਿਆ ਉੱਥੋਂ ਉਹ ਕਹਿੰਦਾ, ਨਾ ਦਾਦੂਵਾਲ ਕਹਿੰਦਾ, ਨਾ ਮੰਡ ਸਾਹਿਬ ਕਹਿੰਦੇ ਆ ਕਿ ਹੁਣ ਉਹਨਾਂ ਨੂੰ ਕੋਈ ਦਰਦ ਨਹੀਂ, ਕਿਉਂਕਿ ਸਾਰੇ ਰਲੇ ਮਿਲੇ ਹੈ। ਨਿਸ਼ਾਨਾ ਇੱਕੋ ਹੀ ਹੈ ਕਿ ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ ਅਕਾਲੀ ਦਲ ਉਹ ਚਾਹੁੰਦੇ ਆ। ਅੱਛਾ, ਜੇ ਆਪਾਂ ਗੱਲਾਂ 'ਚ ਆ ਗਏ ਇਹਨਾਂ ਦੇ, ਫਿਰ ਆਪਣਾ ਜੋ ਬੁਰਾ ਹਾਲ ਹੋਣਾ ਤੁਹਾਨੂੰ ਪਤਾ ਨਹੀਂ ਲੱਗਣਾ ਕੀ ਹੋਣਾ ਕੀ ਹੈ। ਹੁਣ ਤਾਂ ਬਾਹਰਲੇ ਮੁਲਕ ਵਾਲਿਆਂ ਨੇ ਵੀ ਦਰਵਾਜ਼ੇ ਬੰਦ ਕਰਤੇ ਆਪਣੇ ਬੱਚਿਆਂ ਵਾਸਤੇ। ਹੁਣ ਤਾਂ ਜੇ ਪੰਜਾਬ ਨੂੰ ਬਚਾਉਣਾ ਤਾਂ ਜੇ ਅਕਾਲੀ ਦਲ ਨਹੀਂ ਆਇਆ ਤੇ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ। ਹੁਣ ਕੇਜਰੀਵਾਲ ਨੂੰ ਕੋਈ ਧਰਮ ਬਾਰੇ ਆਪਣੇ ਕਰੂਗਾ, ਭਗਵੰਤ ਮਾਨ ਕਰੂਗਾ, ਜਿਹੜਾ ਅਕਾਲ ਤਖਤ ਸਾਹਿਬ ਦੀ ਸੁਪਰੀਮ ਅਥਾਰਟੀ ਨੂੰ ਚੈਲੰਜ ਕਰਦਾ, ਉਹਨੂੰ ਬੋਲਣ ਦੀ ਤਮੀਜ਼ ਹੀ ਨਹੀਂ ਹੈ। ਇਸ ਕਰਕੇ ਮੈਂ ਜਿਹੜਾ ਬੇਨਤੀ ਕਰਨਾ ਹੈ, ਹੁਣ ਕੰਮ ਲੜਾਈ ਸਿਆਸਤ ਦੀ ਨਹੀਂ ਹੈ, ਹੋਂਦ ਦੀ ਹੈ, ਪੰਜਾਬ ਦੀ ਹੋਂਦ ਦੀ, ਖਾਲਸਾ ਪੰਥ ਦੀ ਹੋਂਦ ਦੀ ਲੜਾਈ ਹੈ।
ਤੁਹਾਡੇ ਗੁਰੂ ਘਰ ਤੱਕ ਕਬਜ਼ਾ ਕਰ ਲਿਆ ਇਹਨਾਂ ਨੇ। ਤਖਤ ਹਜ਼ੂਰ ਸਾਹਿਬ ਤੇ ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ, ਪਹਿਲੇ ਆ ਤੁਹਾਡੇ ਸਿੱਖ ਸੰਗਤ ਕੋਲੇ ਸੀ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਕਰ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਬੀਜੇਪੀ ਕਰ ਗਈ, ਤੁਹਾਡੀ ਐਸਜੀਪੀਸੀ ਤੋੜਤੀ। ਕੋਈ ਬੋਲਿਆ ਤੁਹਾਡੇ ਚੋਂ ਅਕਾਲੀ ਦਲ ਤੋਂ ਬਗੈਰ? ਕੋਈ ਲੜਾਈ ਲੜਨ ਨੂੰ ਤਿਆਰ ਹੈ ਕੋਈ? ਕਿਉਂ ਨਹੀਂ ਆ ਵੱਡੇ ਵੱਡੇ ਜਿਹੜੇ ਕੋਈ ਮਹਾਂਪੁਰਸ਼ ਵੀ ਹੈ, ਕੋਈ ਵੱਡੇ ਆਪਣੇ ਆਪ ਨੂੰ ਪੰਥਕ ਕਹਿੰਦੇ ਹੈ, ਕਿਉਂ ਨਹੀਂ ਬੋਲਦੇ? ਕਿਉਂਕਿ ਨਾਲ ਉਹ ਤਾਂ ਕਰਾਉਣ ਵਾਲੇ ਆ। ਆਪਾਂ ਹਲੇ ਵੀ ਨਹੀਂ ਪਛਾਣਦੇ। ਇਸ ਕਰਕੇ ਮੈਂ ਆਈ ਕਹਿੰਦਾ ਆ ਜਿਹੜਾ ਇਲੈਕਸ਼ਨ ਹੈ ਨਾ ਇੱਕ ਸਾਲ ਬਾਅਦ, ਆ ਕੋਈ ਸੂਬਾ ਸਿੰਘ ਦੀ ਲੜਾਈ ਨਹੀਂ, ਐਮਐਲਏ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਸੂਬਾ ਸਿੰਘ ਉੱਥੇ ਜਾਊਗਾ, ਸਰਕਾਰ ਦਾ ਹਿੱਸਾ ਬਣੂਗਾ, ਫਰਕ ਉਹ ਪਊਗਾ ਤੁਹਾਨੂੰ। ਨਹੀਂ ਤਾਂ 5 ਸਾਲ ਤੁਹਾਡੇ ਐਵੇਂ ਟੱਪ ਜਾਣਗੇ, ਜਿਵੇਂ ਆਹ ਟੱਪਿਆ, ਹੋਰ ਬੁਰੇ ਹੋ ਜਾਣਗੇ।
ਸਾਹਿਬ, ਸਾਲ ਸਾਡੇ ਤਾਂ ਝੀਲਾਂ ਬੰਦ ਕਰਾ ਦਿੱਤੀਆਂ। ਮੈਂ ਅਕਾਲੀ ਦਲ, ਆਪਾਂ ਅਕਾਲੀ ਦਲ ਦੇ ਸਰਪੰਚਾਂ ਦੀਆਂ।
ਉਹ ਯਾਰ ਮੈਂ ਉਹੀ ਕਹਿ ਰਿਹਾ ਨਾ, ਉਹ ਇਨਕਲਾਬ ਨੇ ਕਰਾਈਆਂ। ਜਿਹੜਾ ਇਨਕਲਾਬ ਆਪਾਂ ਜਿਹੜਾ ਇੱਕ ਇੱਕ ਆਪਣੇ ਚ ਹੋਰ ਬਿਮਾਰੀ ਹੈ, ਜਿਹੜਾ ਨਾਰਾ ਲਾਉਣ ਦਾ ਆਪਾਂ ਉਹਦੇ ਪਿੱਛੇ ਚਲੇ ਜਾਂਦੇ ਆ। ਉਹ ਬੰਦਿਆਂ ਦੀਆਂ ਸ਼ਕਲਾਂ ਤਾਂ ਦੇਖਿਆ ਕਰੋ, ਨਾਰੇ ਮਾਰਨ ਵਾਲੀਆਂ ਕਿਹੜੀਆਂ, ਉਹਨੇ ਮਗਰ ਕੌਣ ਹੈ? ਕੱਲੇ ਇਨਕਲਾਬ ਦਾ ਨਾਰਾ ਲਾ ਕੇ ਇਨਕਲਾਬੀ ਨਹੀਂ ਬਣਦਾ, ਦਿਲੋਂ ਚਾਹੀਦਾ, ਦਿਲੋਂ ਜਜ਼ਬਾਤ ਚਾਹੀਦੇ। ਕਿੰਨੀ ਤੁਸੀਂ ਦੇਖੋ ਪਿਛਲੇ ਸਾਲ ਦੇ ਅੰਦਰ ਅੰਦਰ ਮੇਰੇ ਤੇ ਕਿੰਨੇ ਹਮਲੇ ਕੀਤੇ, ਅਗਰ ਰੱਬ ਨੇ ਬਚਾਇਆ, ਗੋਲੀ ਤੱਕ ਮਾਰਨ ਤੱਕ ਆ ਗਏ। ਉਹ ਜਿਹੜੇ ਬੰਦੇ ਨੇ ਗੋਲੀ ਮੇਰੇ ਤੇ ਚਲਾਈ ਹੈ, ਉਹਦੇ ਪਰਚਾ ਦੱਸਾਂ ਕੀ ਦਿੱਤਾ ਹੈ? ਬਾਈ ਨਾਮ ਹੀ ਨਹੀਂ ਦਿੱਤਾ। ਕਹਿੰਦਾ ਜੀ ਕੋਈ ਆਇਆ ਸੀ ਉੱਥੇ, ਝਗੜਾ ਪਿਆ ਸੀ, ਝਗੜੇ 'ਚ ਹਵਾਈ ਫਾਇਰ ਹੋ ਗਿਆ, ਆਹ ਪਰਚਾ ਤੇ 15 ਦਿਨਾਂ 'ਚ ਉਹਨੂੰ ਬੇਲ ਕਰਾ ਦੀ। ਮੇਰੀ ਕੋਈ ਜਾਤੀ ਲੜਾਈ ਸੀ ਉਹਨਾਂ ਨਾਲ? ਮੈਂ ਤਾਂ ਆਪਣੀ ਕੌਮ ਦੀ, ਪੰਜਾਬ ਦੀ ਲੜਾਈ ਲੜ ਰਿਹਾ। ਹੁਣ ਵੀ ਲੱਗੇ ਆ। ਉਹ ਕਹਿੰਦੇ ਆ ਕਿ ਯਾਰ ਨਾ ਹਟਾ ਦਈਏ ਪੰਜਾਬ ਦੇ ਇਤਿਹਾਸ ਚੋਂ ਤੇ ਫਿਰ ਅਸੀਂ ਕਬਜ਼ਾ ਕਰ ਲਾਂਗੇ। ਹੁਣ ਆ ਜਿਹੜਾ ਆਪਾਂ ਨੇ ਮਗਰ ਹੁਣ ਤੱਤੇ ਤੱਤੇ ਜਾ ਸਪੀਡ ਫੜ ਲਈ। ਪਹਿਲੇ ਤਾਂ ਸੋਚਦੇ ਕਿ ਇਹ ਖਤਮ ਕਰਤੀ ਪਾਰਟੀ, ਜਦੋਂ ਦੇਖਿਆ ਤਰਨ ਤਾਰਨ, ਉਹਦੇ ਬਾਅਦ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ। ਮੈਂ ਤੁਹਾਨੂੰ ਅੱਜ ਦੱਸਾਂ, ਤੁਸੀਂ ਤਾਂ 8 ਕਹਿੰਦੇ ਆ ਜਾਂ 9 ਤੁਹਾਡੇ ਕਾਗਜ਼ ਦਾਖਲ ਹੋਏ ਆ। ਕੋਈ ਤਕਰੀਬਨ 27-2800 ਹੈ ਬਲਾਕ ਸੰਮਤੀਆਂ ਪੂਰੇ ਪੰਜਾਬ 'ਚ। 1100 ਕਾਗਜ਼ ਅਕਾਲੀ ਦਲ ਦੇ ਰੱਦ ਹੋਏ, 1100 ਕਮੇਟੀਆਂ ਦੇ ਵਿੱਚ 1100 ਉਮੀਦਵਾਰਾਂ ਦੇ। ਕਾਂਗਰਸ ਦੇ ਇਕੱਲੇ ਉਹਨਾਂ ਨੇ 250 ਹੀ ਕੀਤੇ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹਨਾਂ ਨੇ ਜਿੱਤਣਾ ਨਹੀਂ, ਰੱਖ ਲਓ 1100 ਆਪਣੇ ਅਕਾਲੀ ਦਲ ਦੇ। ਉਹ ਡਰ ਹੀ ਸੀ, ਪਰ ਫਿਰ ਵੀ ਤੁਸੀਂ ਹਨੇਰੀ ਲਿਆਂਦੀ, ਜਿੱਥੇ ਬਚੇ ਸੀ ਪਰ ਵਰਕਰ ਲੱਗ ਪਏ। ਹੁਣ ਉਹ ਡਰ ਪੈ ਗਿਆ। ਹੁਣ ਉਹ ਕਹਿੰਦੇ ਆ ਕਿ ਹੁਣ ਪੈ ਜਾਓ ਅਕਾਲੀ ਦਲ ਦੇ। ਮੇਰੇ ਪੁਲਿਸ ਭੇਜਤੀ, ਕਿਤਾਬਾਂ ਚੱਕ ਲਈਆਂ ਮੇਰੀਆਂ। ਮੈਂ ਕਿਹਾ ਚੱਕੀ ਚਲੋ, ਕੀ ਕਰ ਲੂੰਗੇ ਯਾਰ।
ਨਾ ਡਰਿਆ ਤੇ ਨਾ ਡਰੂੰਗਾ। ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਖੱਟਦੇ, ਮੈਂ ਉਹਨਾਂ ਦਾ ਬੇਟਾ ਹਾਂ। ਅਕਾਲੀ ਦਲ ਦੇ ਵਰਕਰਾਂ ਨੂੰ ਤਾਂ ਜੇਲ੍ਹ ਘਿਓ ਵਾਂਗੂ ਲੱਗਦੀ ਹੈ। ਕੋਈ ਅਕਾਲੀ ਦਲ ਨਹੀਂ ਡਰਦਾ। ਆ ਬਹਾਦਰ ਸੂਰਮਿਆਂ ਦੀ ਕੌਮ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹਣਾ, ਨਵਾਂ ਸਾਲ ਸ਼ੁਰੂ ਹੋ ਗਿਆ ਆ, ਤੁਹਾਡੀ ਸਰਕਾਰ ਦਾ ਅਖੀਰਲਾ ਸਾਲ ਹੈ ਤੇ ਅਗਲੇ ਸਾਲ ਇਸ ਟਾਈਮ ਕੋਡ ਲੱਗਿਆ ਹੋਣਾ ਤੇ ਉਹਦੇ ਬਾਅਦ ਇਲੈਕਸ਼ਨ ਹੋ ਜਾਣਾ। ਆਪਣੀਆਂ ਧੜੇਬੰਦੀ ਛੱਡ ਦਿਓ, ਨਾਲੇ ਤੁਹਾਡਾ ਹਲਕਾ ਜੈਤੋ ਸਭ ਤੋਂ ਪੰਥਕ ਹਲਕਾ ਹੈ, ਵਧੀਆ ਹਲਕਾ ਹੈ। ਆ ਜਿਹੜੇ ਆਪਣੇ ਇੱਕ ਦੂਜੇ ਨਾਲ ਲੜੀ ਜਾਂਦੇ ਨਾ ਆਪਾਂ ਚੌਧਰ ਖਾਤਰ, ਮਰਵਾਉਂਦਾ ਹੀ ਉਹ ਹੈ, ਹੋਰ ਲੋਕੀ ਨਹੀਂ ਮਰਵਾਉਂਦੇ। ਆਪਣੀ ਲੀਡਰਸ਼ਿਪ।
ਸੂਬਾ ਸਿੰਘ ਬਾਦਲ ਨੇ ਅੱਧਾ ਹਲਕਾ ਜਿੱਤਿਆ ਜੀ, ਅੱਧਾ ਰਹਿੰਦਾ ਜੀ। ਤੁਸੀਂ ਇਹਨਾਂ ਨੂੰ ਫੁੱਲ ਪਾਵਰਾਂ ਦੇ ਦਿਓ, ਸਾਰਾ ਜਿੱਤ ਗਿਆ ਵਾ।
ਮੈਂ ਇੱਕ ਦੱਸਾਂ, ਇਹਨੂੰ ਤਾਂ ਮੈਂ ਸਿਰ ਤੇ ਬਿਠਾਈ ਬੈਠਾ ਕਿੰਨੇ ਦਾ, ਪਰ ਗੱਡੀ ਸਟਾਰਟ ਹੀ ਨਹੀਂ ਕਰਨ ਦਿੰਦੇ ਤੁਸੀਂ। ਜਾਂ ਤਾਂ ਗੱਡੀ ਟੀਕਾ ਫਿਰ ਇਹਨੂੰ ਕਮਰੇ ਲਾਉਣਾ, ਕੋਈ ਇਹਨੂੰ ਕਮਰੇ ਲਾ ਕੇ ਲਾਉਣਾ। ਮੈਂ ਜਿਹੜਾ ਗੱਲ ਕਹਿਣਾ ਚਾਹਣਾ ਯਾਰ, ਦੱਸਾਂ ਕੀ ਹੈ, ਇੱਕ ਮੈਂ ਤੁਹਾਨੂੰ ਅੱਜ ਦੱਸਾਂ, ਆਪਣੀਆਂ ਕਮੀਆਂ ਲੁਕਾਉਣ ਤੇ ਨਾ ਕਰੋ। ਗੱਲ ਸਿੱਧੀ ਹੈ। ਸੂਬਾ ਸਿੰਘ ਕਦੋਂ ਦਾ ਤੁਹਾਡੀ ਸੇਵਾ ਕਰ ਰਿਹਾ, ਕਿੰਨੇ ਹੈ ਇਲੈਕਸ਼ਨ 'ਚ ਇਹਨੂੰ ਨਹੀਂ ਨੇੜੇ ਜਿੱਤਣ ਦਿੱਤਾ। ਆ ਆਪਣੀਆਂ ਕਰਕੇ ਹੈ। ਆ ਮੇਰੇ ਨਾਲ ਮੈਂ ਆਇਆ, ਤੂੰ ਤੇਰੇ ਨਾਲ ਆਇਆ, ਮੇਰੇ ਤੇਰੇ ਅਕਾਲੀ ਦਲ ਨੂੰ ਹਰਾਉਣ ਵਾਲਾ ਹੈ ਵੀ ਆਪਣੀ ਇੱਕ ਦੂਜੇ ਨਾਲ। ਯਾਰ ਜੇ ਤੁਸੀਂ ਲੜਨਾ ਹੈ, ਸਰਕਾਰ ਬਣਾ ਕੇ ਇੱਕ ਮਹੀਨਾ ਦੇ ਦੂੰ, ਤੁਸੀਂ ਜੋ ਮਰਜ਼ੀ ਕਰੀ ਚੱਲਿਓ, ਪਰ ਪਹਿਲੇ ਸਰਕਾਰ ਬਣਾਓ। ਜੇ ਸਰਕਾਰ ਹੀ ਨਹੀਂ ਬਣੂਗੀ ਤਾਂ ਤੁਹਾਡੀ ਪਿੰਡ ਦੀ ਟੋਰ ਦਾ, ਮੇਰੇ ਪਿੰਡ ਦੀ ਟੋਰ ਨਾ ਘਟ ਜੇ, ਟੋਰ ਤਾਂ ਹੋਣੀ ਨਹੀਂ। ਕੋਈ ਝਾੜੂ ਵਾਲਾ ਆ ਜਾਊਗਾ, ਹੋਰ ਆ ਜਾਊਗਾ, ਜਦੋਂ ਛਿੱਤਰ ਫੇਰੂਗਾ ਫਿਰ ਕੀ ਕਰੋਗੇ? ਇਸ ਕਰਕੇ ਜੈਤੋ ਵਾਲਿਓ, ਮੈਂ ਹਰ ਵਾਰ ਜਿੰਨੇ ਲੀਡਰ ਆਉਂਦੇ ਆ ਹਰ ਵਾਰ ਆ ਕਹਿੰਦਾ, ਕਿੰਨੇ ਇਲੈਕਸ਼ਨ ਹੋ ਗਏ ਤੁਹਾਨੂੰ ਲੜਦੇ ਨੂੰ ਯਾਰ? ਤਿੰਨ ਹੈ,
ਤਿੰਨ ਚਾਰ ਹੋ ਗਏ ਜੀ, ਚਾਰ ਹੋ ਗਏ ਜੀ, 7 ਤੇ।
ਚਾਰ, ਉਹ ਦੇਖ ਲਓ। ਫਿਰ ਗਲਤੀ ਮੇਰੀ ਹੈ ਕਿ ਤੁਹਾਡੀ ਹੈ? ਐਡਾ ਵਧੀਆ ਨੇਕ ਬੰਦਾ, ਹੁਣ ਇਹਨੂੰ ਸੌਣ ਨਾ ਦਿਓ ਰਾਤ ਨੂੰ।
ਬਾਦਲ ਸਾਹਿਬ ਤੁਹਾਡੇ ਕੋਲੇ ਆ ਕੇ ਚੋਰੀਆਂ ਵੀ ਕਰਦੇ ਆ ਨਾ ਬਾਦਲ ਸਾਹਿਬ।
ਇਹਨੂੰ ਨਾ ਤੁਹਾਨੂੰ ਇੱਕ ਪਿੰਡ ਦੀ ਡਿਊਟੀ ਲਾ ਦਿੰਦੇ ਆ, ਸਵੇਰੇ 5 ਵਜੇ ਲੈ ਕੇ ਪਿੰਡ ਚ ਵੜ ਦੇਗਾ।
ਨਹੀਂ ਬਾਦਲ ਸਾਹਿਬ, ਅਸੀਂ ਤਾਂ ਸਵੇਰੇ 7 ਵਜੇ ਨਿਕਲ ਜਾਂਦੇ ਆ ਜੀ, ਅਸੀਂ ਸਵੇਰੇ 7 ਵਜੇ ਘਰੋਂ ਨਿਕਲ ਜਾਂਦੇ ਹਾਂ।
ਉਹ ਯਾਰ ਆਪਾਂ ਕਿਹੜਾ ਕੋਈ ਡਿਬੇਟ ਤੇ ਹੈਗੇ, ਆਪਾਂ ਤਾਂ ਬੇਸਿਕਲੀ ਗੱਲ ਕਰਨਾ ਹੈ। ਹਰ ਪਿੰਡ ਵਾਲਾ ਆਪਣਾ ਪਿੰਡ ਸੰਭਾਲੇ ਬਹੁਤ ਹੈ ਯਾਰ, ਨਾਲ ਦੇ ਪਿੰਡ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ।
ਆਪਣਾ ਪਿੰਡ ਸੰਭਾਲ ਲਓ, ਆਪਣੇ ਪਿੰਡ ਦੀ ਤੁਸੀਂ ਲੀਡ ਦਵਾ ਦਿਓ ਤਾਂ ਫਿਰ ਤਾਂ ਤੁਹਾਡੀ ਅਸੀਂ ਕਹੇ ਮੰਨਦੇ ਹਾਂ। ਆਪਣੇ ਪਿੰਡ 'ਚ ਪਿੱਛੇ ਹੈ ਤੇ ਦੂਜੇ ਪਿੰਡ 'ਚ ਉਧਰ ਕਰਨ ਦੀ ਕੀ ਲੋੜ ਹੈ? ਤੁਸੀਂ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਪਿੰਡ ਵਾਲਿਆਂ ਨੂੰ ਦੇ ਦਿਓ। ਹੈਂ, ਜੇ ਪਿੰਡ ਹੀ ਨਹੀਂ ਸੰਭਾਲ ਸਕਦੇ ਜਾਂ ਕਹਿ ਦੇਣਗੇ ਸਾਤੋਂ ਨਹੀਂ ਹੁੰਦਾ, ਇੱਕ ਹੋਰ ਬੰਦਾ ਦੇ ਦਿਓ, ਨਹੀਂ ਤਾਂ ਪਹਿਲਾਂ ਪ੍ਰੈਫਰੈਂਸ ਦਿਓ ਪਿੰਡ ਵਾਲਿਆਂ ਨੂੰ ਤੇ ਰਿਜ਼ਲਟ ਵੀ ਲਓ। ਸੋ ਮੈਂ
ਬਾਦ ਸਾਹਿਬ, ਹਲਕੇ ਦਾ ਵੀ ਕਰੋ ਜੀ, ਹਲਕਾ ਵੀ ਆਪੋ ਆਪਣਾ ਸੰਭਾਲਣ ਫੇਰ ਆਈ। ਜਿਹੜੇ ਹਲਕੇ ਦੀ ਦਖਲਅੰਦਾਜ਼ੀ ਇੱਕ ਦੂਜੇ ਦੀ ਇਹ ਮਾਰਦਾ ਲੀਡਰਾਂ ਦੇ ਲੀਡਰਾਂ ਦੀ ਗੱਲ ਕਰਦਾ ਜੀ ਮੈਂ।
ਯਾਰ ਦੱਸਾਂ ਕੀ ਹੈ, ਬੰਦੇ ਨੂੰ ਆਪ ਡਾਂਗ ਸੋਟੇ ਵਾਲਾ ਹੋਣਾ ਚਾਹੀਦਾ। ਕਿਹੜਾ ਵੜ ਜੂ ਅੰਦਰ ਯਾਰ? ਘਰੇ ਤੁਹਾਡੇ ਘਰੇ ਕਿਹੜਾ ਵੜ ਜੂ ਯਾਰ? ਇਹਨੂੰ ਕੱਢਾਂ ਤਾਂ ਮੈਂ ਗੁੰਡਾ ਲੈ ਮੈਂ ਕਰਨਾ ਤਾਂ ਤੁਸੀਂ ਕਰਨਾ ਹੈ ਯਾਰ, ਮੈਂ ਥੋੜੀ ਕਰਨਾ ਹੈ।
ਲੜ ਲੜ ਕੇ ਹੰਬੇ ਜਾਂਦੇ ਜੀ ਇਹਨਾਂ।
ਤੁਸੀਂ ਦੱਸਾਂ ਕੀ ਹੈ, ਕਮਾਂਡ ਤੁਹਾਡੇ ਕੋਲੇ ਹੈ, ਤੁਹਾਡੇ ਕੋਲ ਉਮੀਦਵਾਰ ਦਿੱਤਾ ਹੈ, ਬਜ਼ੁਰਗਾਂ ਨੇ ਕਿੰਨੀ ਸੇਵਾ ਕੀਤੀ ਹੈ। ਮੈਨੂੰ ਲੱਗਦਾ ਇਹਨਾਂ ਦੇ ਬਜ਼ੁਰਗਾਂ ਨਾਲ ਮੈਨੂੰ ਲੱਗਦਾ ਤੁਸੀਂ ਮੈਨੂੰ ਜਵਾਕ ਜਿਹੇ ਹੋਣੇ ਆ। ਤਾਂ ਮੇਰੇ ਨਾਲ ਦਾ ਜਥੇਦਾਰ ਹੈ। ਮੇਰੀ ਟੀਮ ਵਾਲੇ ਵੀ ਘੱਟ ਹੀ ਰਹਿ ਗਏ ਪੁਰਾਣੇ ਹੈਂ।
ਬਾਲ ਸਾਹਿਬ, ਲੋਕ ਇੰਨਾ ਪਿਆਰ ਕਰਦੇ ਸੀ, ਬਾਈਬਲ ਤੇ ਬਰਗਾੜੀ ਚੋਂ ਫੁੱਲ ਵੋਟਾਂ ਦੇ।
ਸੋ ਚਲੋ ਆਪਾਂ ਹੁਣ ਨਾ ਜ਼ਿਆਦਾ ਨਾ ਗੱਲ, ਫੋਲ ਵਾਲਾ ਕੰਮ ਨਹੀਂ ਹੈ, ਸੀਰੀਅਸ ਹੈ, ਸੀਰੀਅਸ ਹੈ। ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜੋ ਪ੍ਰੋਗਰਾਮ ਅਕਾਲੀ ਦਲ ਦਾ ਆਊਗਾ ਆਹ ਸਾਲ, ਤੁਸੀਂ ਕਿਤੇ ਮਰਜ਼ੀ ਹੋ, ਦੂਜੇ ਕੰਮ ਛੱਡ ਦਿਓ, ਅਕਾਲੀ ਦਲ ਦੇ ਪ੍ਰੋਗਰਾਮ ਚ ਆਉਣਾ। ਇੱਕ ਸਭ ਤੋਂ ਪਹਿਲੇ ਮਾਘੀ ਦੀ ਕਾਨਫਰੰਸ ਹੈ। ਜਿੰਨੇ ਵਰਕਰ ਤੁਸੀਂ ਬੈਠੇ ਹੋ, ਪੰਜ ਪੰਜ ਬੰਦੇ ਲੈ ਕੇ ਆਓ। ਆ ਜਿਵੇਂ ਹੁੰਦਾ ਨਾ ਫਰਜ਼, ਜਿਵੇਂ ਆ ਤੁਹਾਡਾ ਫਰਜ਼ ਹੈ, ਬੇਨਤੀ ਨਹੀਂ ਹੈ ਤੁਹਾਨੂੰ, ਤੁਹਾਡਾ ਫਰਜ਼ ਹੈ। ਮਾਘੀ ਤੋਂ ਜੰਗ ਸ਼ੁਰੂ ਹੋਣੀ ਹੈ, ਸਾਰੀਆਂ ਆਪਣੀਆਂ ਆਪਣੀਆਂ ਫੌਜਾਂ ਤਿਆਰ ਕਰ ਰਹੇ ਆ। ਇੱਥੇ ਹੀ ਪਤਾ ਲੱਗਣਾ, ਇੱਥੇ ਹੀ ਦੋ ਹੱਥ ਹੋ ਜਾਣੇ। ਸੋ ਮਾਘੀ ਦੀ ਕਾਨਫਰੰਸ।